ਸਤਿ ਸ਼੍ਰੀ ਅਕਾਲ ਦੋਸਤੋ, Jagjeet Daily Vlogs ਤੇ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਹੁਣ ਸਵੇਰ ਦੇ ਸਾਢੇ ਚਾਰ ਹੋ ਗਏ ਤੇ ਪੰਛੀਆਂ ਦੀ ਆਵਾਜ਼ ਵੀ ਤੁਹਾਨੂੰ ਜਿਹੜੀ ਸੁਣਾਈ ਦੇਣੀ ਸੁਣਾਈ ਦਿੰਦੀ ਹੋਊਗੀ। ਤੇ ਦੇਖੋ, ਬੱਦਲਵਾਈ ਦਾ ਮੌਸਮ ਹੈਗਾ ਤੇ ਬਹੁਤ ਵਧੀਆ ਠੰਡੀ ਹਵਾ ਚੱਲੀ ਜਾਂਦੀ ਆ। ਤੇ ਹੁਣ ਆਪਾਂ ਅੱਜ ਸਾਈਕਲਿੰਗ ਕਰਦੇ ਆਂਗੇ ਤੇ ਜਾਂਦੇ ਹਾਂ ਆਪਾਂ ਬਠਿੰਡੇ ਵਾਲੀ ਸਾਈਡ ਤੇ ਦਿਖਾਵਾਂਗੇ ਤੁਹਾਨੂੰ ਰਸਤੇ ਦੇ ਨਜ਼ਾਰੇ। ਜੇਕਰ ਸਾਡੀ ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ। ਦੇਖੋ ਦਰਸ਼ਕੋ, ਸਵੇਰ ਸਵੇਰ ਦਾ ਕਿੰਨਾ ਸੋਹਣਾ ਮਾਹੌਲ ਹੈਗਾ। ਬੱਦਲਵਾਈ ਦੇਖੋ, ਲੱਗਦਾ ਵੀ ਆਉਂਦਿਆਂ ਨੂੰ ਬਾਰਿਸ਼ ਵੀ ਜਿਹੜੀ ਤਕਰੀਬਨ ਪੂਰੀ ਤਿਆਰੀ ਦੇ ਵਿੱਚ ਆ। ਬੱਦਲਬਾਈ ਦਾ ਪ੍ਰਕੋਪ ਜਿਹੜਾ ਉਹ ਜਾਰੀ ਹੈਗਾ। ਤੇ ਦੇਖੋ ਤੁਸੀਂ ਦੂਰ ਸ਼ਹਿਰ ਦੇ ਨਜ਼ਾਰੇ, ਲਾਈਟਾਂ ਦੇਖੋ ਜਗਮਗ ਜਗਮਗ ਕਰਦੀਆਂ ਹੈਗੀਆਂ, ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈਗੀ। ਤੇ ਸਵੇਰ ਸਵੇਰ ਜਿਹੜਾ ਬੰਦਾ ਸੈਰ ਤੇ ਨਿਕਲਿਆ ਆ ਤੇ ਸਾਰਾ ਦਿਨ ਉਹਦਾ ਜਿਹੜਾ ਬਹੁਤ ਵਧੀਆ ਲੰਘਦਾ ਹੈਗਾ, ਬਹੁਤ ਵਧੀਆ ਆਨੰਦ ਆਉਂਦਾ ਹੈਗਾ। ਸਾਰਾ ਦਿਨ ਸਿਹਤ ਹੈ ਜਿਹੜੀ ਤੰਦਰੁਸਤ ਰਹਿੰਦੀ ਆ, ਫਿੱਟ ਰਹਿੰਦੀ ਆ। ਹਰ ਰੋਜ਼ ਆਪਾਂ ਸਾਈਕਲਿੰਗ ਨਹੀਂ ਕਰਦੇ, ਕਦੇ ਆਪਾਂ ਪ੍ਰੈਕਟਿਸ ਲਾਉਣੇ ਹੈਗੇ ਤੇ ਕਦੇ ਆਪਾਂ ਜਿਹੜੀ ਵਾਕ ਹੈ ਤੁਰ ਕੇ ਕਰਕੇ ਆਉਣੇ ਆ ਤੇ ਕਦੇ ਆਪਾਂ ਸਾਈਕਲਿੰਗ ਕਰਦੇ ਆ। ਵੱਖੋ ਵੱਖਰੇ ਦਿਨਾਂ ਦੇ ਹਿਸਾਬ ਨਾਲ ਜਿਹੜਾ ਹੈਗਾ ਆਪਾਂ ਸਾਰਾ ਜਿਹੜਾ ਕੰਮ ਆ ਉਹ ਕਰਦੇ ਆ। ਇਹ ਨਹੀਂ ਵੀ ਆਪਾਂ ਉਹੀ ਕਰਨਾ ਹੈ। ਬਹੁਤ ਵਧੀਆ ਲੱਗਦਾ ਸਾਈਕਲ। ਕੋਈ ਜ਼ਰੂਰੀ ਨਹੀਂ ਦਰਸ਼ਕੋ ਵੀ ਆਪਣੇ ਕੋਲੇ ਸਿੰਪਲ ਸਾਈਕਲ ਤੇ ਤਾਂ ਉਦੋਂ ਵੀ ਨਜ਼ਾਰਾ ਆਉਂਦਾ। ਕਈ ਵਾਰੀ ਆਪਾਂ ਸਿੰਪਲ ਸਾਈਕਲ ਵੀ ਲੈ ਆਉਣੇ ਆ, ਕੋਈ ਜ਼ਰੂਰੀ ਨਹੀਂ ਵੀ ਆਪਾਂ ਰੋਜ਼ ਇਹੀ ਲੈ ਕੇ ਆਉਣਾ। ਤੇ ਗਾਂਹ ਜਾ ਕੇ ਤੁਹਾਨੂੰ ਰੋਡ ਤੇ ਨਜ਼ਾਰੇ ਦਿਖਾਵਾਂਗੇ। ਜਿਹੜਾ ਮੁੜਕਾ ਹੈ ਉਹ ਪੂਰਾ ਸਾਈਕਲ ਤੇ ਵੀ ਨਿਕਲ ਰਿਹਾ ਹੈਗਾ। ਤੇ ਬਠਿੰਡੇ ਤੋਂ ਆਪਾਂ ਤਕਰੀਬਨ ਚਾਰ ਕਿਲੋਮੀਟਰ ਦੀ ਦੂਰੀ ਤੇ ਰਹਿ ਗਏ। ਤੇ ਸਵੇਰ ਸਵੇਰ ਬਹੁਤ ਵਧੀਆ ਲੱਗਦਾ, ਕਿਉਂਕਿ ਜੇ ਆਪਾਂ ਅੱਠ ਵਜੇ ਤੱਕ, ਸੱਤ ਵਜੇ ਤੱਕ ਏਸੀ 'ਚ ਪਏ ਰਵਾਂਗੇ ਤਾਂ ਜਿਵੇਂ ਘਲਾੜੀ ਗੰਨੇ ਨੂੰ ਪੀੜਦੀ ਆ, ਸਰੀਰ ਨੂੰ ਉਵੇਂ ਪੀੜ ਦਿੰਦੀ ਆ ਤੇ ਜਿਹੜੀ ਸਰੀਰ ਦੀ ਇਮਿਊਨਿਟੀ ਪਾਵਰ ਆ ਉਹ ਵੀ ਖਤਮ ਹੁੰਦੀ ਆ। ਤੇ ਫਿਰ ਜਿਹੜਾ ਸਾਰਾ ਦਿਨ ਗਰਮੀ ਆ ਉਹ ਵੀ ਸਰੀਰ ਸਹਿਣ ਨਹੀਂ ਕਰਦਾ। ਚਲੋ ਠੀਕ ਹੈ ਵੀ ਰਾਤ ਦੀ ਮਜਬੂਰੀ ਹੋ ਗਈ, ਕਿਉਂਕਿ ਹਰ ਇੱਕ ਘਰੇ ਏਸੀਆਂ ਦੀ ਗਿਣਤੀ ਵੱਧ ਗਈ, ਦਰਖਤ ਘਟ ਗਏ, ਜਿਹੜਾ ਵੈਦਰ ਆ ਉਹ ਖਰਾਬ ਹੋ ਗਿਆ। ਰਾਤ ਨੂੰ ਚਲੋ ਪੰਜ ਚਾਰ ਘੰਟੇ ਚਲਾ ਲਓ, ਉਹ ਵੀ ਬਾਹਲਾ ਫੁੱਲ ਤੇ ਨਾ ਕਰਕੇ ਚਲਾਓ। ਤਕਰੀਬਨ ਸਤਾਈ ਅਠਾਈ ਦੀ ਰੱਖਣਾ ਚਾਹੀਦਾ ਆਪਾਂ ਨੂੰ ਵੱਧ ਗਰਮੀ ਦੇ ਵਿੱਚ ਵੀ। ਤੇ ਸਵੇਰ ਵਾਲੀ ਵਾਕ ਬਹੁਤ ਵਧੀਆ ਹੁੰਦੀ ਆ, ਵਾਹ ਕਮਾਲ ਆ ਗਈ। ਹੁਣ ਆਪਾਂ ਭਾਈ ਕਨ੍ਹਈਆ ਚੌਂਕ ਦੇ ਵਿੱਚ ਪਹੁੰਚ ਗਏ ਬਠਿੰਡੇ। ਦੇਖੋ ਤੁਸੀਂ, ਇਹ ਭਾਈ ਕਨ੍ਹਈਆ ਚੌਂਕ ਹੈਗਾ, ਬਹੁਤ ਸੋਹਣੇ ਤਰੀਕੇ ਦਾ ਬਣਾਇਆ ਤੇ ਮਗਰ ਤੁਹਾਨੂੰ ਥਰਮਲਾਂ ਦਾ ਦ੍ਰਿਸ਼ ਵੀ ਦਿਸੀ ਜਾਂਦਾ ਹੋਊਗਾ। ਤੇ ਇੱਧਰ ਜਿਹੜਾ ਜਹਾਜ਼ ਹੈ ਉਹ ਲੱਗਿਆ ਹੋਇਆ। ਪਾਰਕ ਚੱਲਦੇ ਆਂਗੇ। ਵੇਖੋ ਤੁਸੀਂ ਸਵੇਰ ਸਵੇਰ ਦੇ ਬਠਿੰਡੇ ਦਾ ਮਾਹੌਲ ਬਹੁਤ ਵਧੀਆ, ਟ੍ਰੈਫਿਕ ਵੀ ਬਹੁਤ ਘੱਟ ਹੈਗੀ, ਨਾ ਮਾਤਰੀ ਕਹਿ ਸਕਦੇ ਹਾਂ ਆਪਾਂ, ਤੇ ਬਹੁਤ ਵਧੀਆ ਗਾ। ਇੱਧਰਲੇ ਪਾਸੇ ਲੈਫਟ ਵਾਲੀ ਵਾਲੀ ਸਾਈਡ, ਖੱਬੇ ਪਾਸੇ ਸ਼ਹਿਰ ਨੂੰ ਐਂਟਰ ਹੋ ਜਾਂਦੀ ਆ ਤੇ ਵਿਚਾਲਲੇ ਪਾਸੇ ਨੂੰ ਇਸ ਦੀ ਰਾਮਪੁਰਾ ਸਾਈਡ ਜਾਂਦੀ ਆ, ਭੁੱਚੋ ਵਾਲੀ ਸਾਈਡ। ਪਾਰਕ ਚੱਲਦੇ ਆ ਤੇ ਇੱਥੋਂ ਦਾ ਮਾਹੌਲ ਦੇਖੋ ਕਿੰਨਾ ਵਧੀਆ ਹੈਗਾ। ਤੇ ਤਾਜ਼ੀ ਸਬਜ਼ੀ ਵੀ ਦੇਖੋ, ਇੱਧਰੋਂ ਕਿਸਾਨ ਬਾਪੂ ਜੀ ਵਰਗੇ ਲੈ ਕੇ ਆਏ ਆ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਲੋਕਲ ਦੇ ਵੀਰ ਹੈਗੇ ਉਹਨਾਂ ਨਾਲ ਵੀ ਜਿਹੜੀ ਇਸ ਆਰਗੈਨਿਕ ਸਬਜ਼ੀ ਹੈ ਤਾਂ ਲਾਹਾ ਲੈ ਸਕਦੇ ਆ, ਕਿਉਂਕਿ ਜ਼ਹਿਰ ਮੁਕਤ ਖਾਧੀ ਜਾਵੇ ਤਾਂ ਉਹਦੇ ਵਰਗੀ ਰੀਸ ਹੈ ਨੀ ਗੀ। ਦੇਖੋ ਤੁਸੀਂ ਸਵੇਰ ਸਵੇਰ ਬਾਬਾ ਜੀ ਆਏ ਹੈਗੇ, ਕਿੰਨੇ ਕੁ ਵਜੇ ਆਉਂਦੇ ਆ, ਗੱਲਬਾਤ ਕਰਦੇ ਆ ਆਪਾਂ ਬਾਬਾ ਜੀ ਨਾਲ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਵਧੀਆ।
ਕਿਹੜਾ ਪਿੰਡ ਹੈ ਜੀ?
ਪਿੰਡ ਮੇਰਾ ਜੋਗਾਨੰਦ ਹੈ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ ਹੈ।
ਕਿੰਨਾ ਕੁ ਟਾਈਮ ਮੂਹਰੇ ਤੁਹਾਨੂੰ ਆਉਂਦਿਆਂ ਨੂੰ?
ਮੈਨੂੰ ਇੱਥੇ ਮੈਨੂੰ ਸ਼ੁਰੂ ਤੋਂ ਤਾਂ ਹੁਣ ਤਾਂ ਮੈਨੂੰ ਵੀਹ ਤੀਹ ਸਾਲ ਦੇ ਹੋ ਗਏ, ਨੇੜੇ ਹੋ ਗਿਆ। ਪੁਲ ਬਣਨ ਤੋਂ ਪਹਿਲਾਂ ਦਾ ਆਉਣਾ ਮੈਂ।
ਹੂੰ।
ਪਹਿਲਾਂ ਪੁਲ ਤੇ ਬਹਿੰਦੇ, ਫਿਰ ਇੱਥੇ ਬਹਿੰਦੇ ਰਹੇ ਅਸੀਂ। ਹੁਣ ਮੈਂ ਸਵੇਰੇ ਸ਼ਾਮ ਵੀਡੀਓ ਆ ਹੋਰ ਵੀ ਬਹੁਤ ਜਾਂਦੇ ਆ, ਆਉਂਦੇ ਆ ਮੇਰੇ ਕੋਲ, ਮੇਰੇ ਖੇਤ 'ਚ ਵੀ ਜਾਂਦੇ ਆ। ਕਿਵੇਂ ਕਿਵੇਂ ਸਬਜ਼ੀ ਕੱਟਦਾ ਹੈ, ਕਿਵੇਂ ਕਿਵੇਂ ਤੋੜਦੇ ਆ, ਪੈਕਿੰਗ ਕਰਦੇ ਆ। ਛਿਆਸੀ ਸਾਲ ਦੀ ਉਮਰ ਹੈ। ਦੋਨੇ ਜੀ ਤੋੜਦੇ ਆ, ਦੋਨੇ ਪੈਕਿੰਗ ਕਰਦੇ ਆ, ਇੱਥੇ ਆ ਕੇ ਵੀ ਵੇਚਦੇ ਆ ਆਪਦੇ। ਜੋ ਰੇਟ ਨਾਲ ਗਾਹਕਾਂ ਨਾਲ ਹੱਸ ਕੇ ਖੁਸ਼ ਹੋ ਕੇ ਲੈ ਕੇ ਜਾਂਦੇ ਆ। ਆਵੇ ਆ ਗਾਹਾਂ ਲੰਘੇ ਤਲਾ ਕੇ ਰੱਖ ਕੇ ਜਾਂਦੇ ਹੋਏ ਵੀ ਆਉਂਦਿਆਂ ਨੂੰ ਸਬਜ਼ੀ ਰਹਿਣੀ ਨਹੀਂ ਇਹਦੀ।
ਅੱਛਾ, ਠੀਕ ਹੈ ਜੀ।
ਗਾਂਹ ਛਾਲ ਕਰ ਚਲੇ ਗਏ, ਤਲਾ ਕੇ ਰੱਖ ਕੇ ਮੁੜ ਕੇ ਲੈ ਲਾਂਗੇ।
ਅੱਛਾ, ਇਹ ਨਾਲੇ ਪਾਰਕ ਸੈਰ ਕਰੇ ਆਉਂਦੇ, ਨਾਲੇ ਫਿਰ ਜਿਹੜੇ ਪੱਕੇ ਗਾਹਕ ਆ ਉਹ ਲੱਗੇ ਵੇ ਆ।
ਲੱਗੇ ਹੋਏ ਮੇਰੇ ਕੋਲ।
ਵਾਹ ਜੀ ਵਾਹ। ਨੰਬਰ ਤੁਹਾਡਾ ਕੀ ਹੈ? ਫੋਨ ਨੰਬਰ
ਮੇਰਾ ਨੰਬਰ ਅਠਾਨਵੇਂ ਅਠਾਨਵੇਂ ਇੱਕ ਤਰਵੰਜਾ ਤਰਵੰਜਾ ਸੱਤ ਨੌ ਤੀਆ।
ਤੀਆ। ਠੀਕ ਹੈ, ਇਹ ਤੁਹਾਡਾ ਨੰਬਰ ਆ ਗਿਆ।
ਹਾਂ,
ਠੀਕ ਹੈ। ਸਬਜ਼ੀ ਕਿਹੜੀ ਕਿਹੜੀ ਹੁੰਦੀ ਹੈ ਆਪਣੇ ਕੋਲੇ?
ਮੇਰੇ ਕੋਲ ਸਬਜ਼ੀ ਹੁੰਦੀ ਆ ਕੱਦੂ, ਚੌਲਾ, ਚੌਲਾ, ਤੋਰੀ, ਕੱਦੂ ਐਸੀ ਤੇ ਗਵਾਰੇ ਦੀ ਫਲੀ ਹੁੰਦੀ ਹੈ ਕਿਤੇ ਉਹ ਤੋੜਦਾ ਲਿਆਂਦੀ ਵੀ ਗਈ।
ਜੀ?
ਇਹ ਜੇ ਭਿੰਡੀ ਹੁੰਦੀ ਹੈ, ਇਹ ਚੀਜ਼ਾਂ ਹੁੰਦੀਆਂ ਮੇਰੇ ਕੋਲੇ। ਹਾਂ,
ਠੀਕ ਹੈ। ਲੈ ਦਰਸ਼ਕੋ, ਆਪਾਂ ਦੂਸਰੇ ਚੈਨਲ ਤੇ ਬਾਪੂ ਜੀ ਦੀ ਪ੍ਰੋਪਰ ਵੀਡੀਓ ਵੀ ਜਿਹੜੀ ਪ੍ਰੋਪਰ ਉਹ ਕਰਾਂਗੇ, ਦਿਖਾਵਾਂਗੇ ਵੀ, ਇਹਨਾਂ ਦਾ ਖੇਤ ਵੀ ਦਿਖਾਵਾਂਗੇ, ਜਿਹੜੀ ਪ੍ਰੋਪਰ ਬਿਲਕੁਲ ਜ਼ਹਿਰ ਮੁਕਤ ਲਾਉਂਦੇ ਆ। ਪੱਚੀ ਸਾਲ ਹੋ ਗਏ ਰੈਗੂਲਰ ਆਉਂਦਿਆਂ ਨੂੰ, ਤੇ ਗਾਹਕ ਫਿਰ ਪੱਕੇ ਜੁੜੇ ਵੀ ਆ ਨਾਲ ਜੀ।
ਮੈਨੂੰ ਪੱਚੀ ਤੋਂ ਵੱਧ ਹੋ ਗਏ ਪੱਕੇ, ਮੈਂ ਤਾਂ ਸਾਰਾ ਸ਼ਹਿਰ ਜਾਣਦਾ।
ਕਿੰਨੇ ਵਜੇ ਉੱਠਦੇ ਹੋ ਸਵੇਰੇ?
ਸਵੇਰੇ ਅਸੀਂ ਸਾਢੇ ਤਿੰਨ ਵਜੇ ਉੱਠਦੇ ਹਾਂ।
ਸਾਢੇ ਤਿੰਨ ਵਜੇ।
ਸਾਢੇ ਤਿੰਨ ਵਜੇ ਉੱਠ ਕੇ ਇਸ਼ਨਾਨ ਕਰਕੇ ਪਾਠ ਕਰਨਾ, ਪਾਠ ਕਰਕੇ ਚਾਹ ਪਾਣੀ ਪੀਣਾ, ਬਾਣੀ ਸੁਣਨੀ ਹੈ। ਬਾਣੀ ਸੁਣਨਾ ਛੇ ਵਜੇ ਤੋਂ ਪਹਿਲਾਂ ਮੈਂ ਛੇ ਵਜੇ, ਸਾਢੇ ਪੰਜ, ਪੌਣੇ ਛੇ ਵਜੇ ਘਰੋਂ ਤੁਰਦਾ।
ਵੀਹ ਕੁ ਮਿੰਟਾਂ 'ਚ ਇੱਥੇ ਆ ਜਾਂਦਾ।
ਠੀਕ ਹੈ।
ਛੇ ਕੁ ਵਜੇ ਤੈਨੂੰ ਆ ਜਾਂਦਾ।
ਛੇ ਵਜੇ ਨੂੰ ਆ ਜਾਂਦੇ ਹੋ?
ਹਾਂ, ਛੇ ਸਵਾ ਛੇ ਨੂੰ ਆ ਜਾਂਦਾ।
ਵਾਹ ਜੀ।
ਆ ਕੇ ਮੇਰੇ ਆਉਂਦੇ ਖਾਉਂਦੇ ਨੂੰ ਖੜੇ ਹੁੰਦੇ ਆ ਬਾਬੇ, ਠੀਕ ਰਹੇ ਹੁੰਦੇ ਆ।
ਜੀਵਨ ਵਧੀਆ ਬਾਪੂ ਜੀ?
ਬਹੁਤ ਵਧੀਆ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ। ਕੋਈ ਨਹੀਂ, ਆਪਣਾ ਖੇਤ ਵੀ ਆਪਾਂ ਵਿਜ਼ਿਟ ਕਰਾਵਾਂਗੇ ਦਰਸ਼ਕਾਂ ਨੂੰ।
ਖੇਤ ਦਰਸ਼ਕ ਦੂਜੇ ਵੀ ਚੱਲ ਰਹੇ, ਖੇਤ ਜਾਂਦੇ ਰਹੇ ਆ ਮੇਰੇ।
ਜੀ, ਕੋਈ ਨਹੀਂ, ਇੰਟਰਵਿਊ ਤੁਹਾਡੀ ਦੂਜੇ ਵੀ ਆਪਾਂ ਚੈਨਲ ਤੇ ਕਰਕੇ ਆਵਾਂਗੇ।
ਕਰਕੇ ਆ।
ਜੀ। ਇੱਧਰ ਦੇਖੋ, ਬਹੁਤ ਵਧੀਆ ਸੋਹਣੇ ਤਰੀਕੇ ਨਾਲ ਪਾਰਕ ਦੀਆਂ ਰੌਣਕਾਂ ਦਰਸ਼ਕੋ ਤੁਹਾਨੂੰ ਦਿਖਾਉਣੇ ਹੈਗੇ। ਇੱਧਰ ਵੇਖੋ, ਵੀਰ ਵਰਗੇ ਵੀ ਵੇਖੋ ਖੱਖੜੀਆਂ ਖੁੱਖੜੀਆਂ ਲੈ ਕੇ ਆਏ, ਇਹਨਾਂ ਦੀ ਵੀਡੀਓ ਪ੍ਰੋਪਰ ਆਪਾਂ ਕਰਾਂਗੇ। ਤੇ ਦੇਖੋ ਤੁਸੀਂ ਮਾਹੌਲ ਜਿਹੜਾ ਬਹੁਤ ਵਧੀਆ ਹੈ, ਕਿਉਂਕਿ ਬਿਮਾਰੀਆਂ ਜਿਹੜੀਆਂ ਦਿਨੋਂ ਦਿਨ ਵਧਣੀਆਂ ਸਟਾਰਟ ਹੋ ਗਈਆਂ ਤੇ ਬਿਮਾਰੀਆਂ ਤੋਂ ਬਚਣ ਦੀ ਖਾਤਰ ਤੁਸੀਂ ਦੇਖੋ ਵਹੀਕਲ ਖਲਿਆਉਣ ਨੂੰ ਵੀ ਜਗ੍ਹਾ ਜਿਹੜੀ ਉਹ ਨਹੀਂ ਬਚਦੀ। ਜਿੰਨੇ ਵੀ ਬਠਿੰਡੇ ਦੇ ਲੋਕਲ ਵੀਰ ਆ ਜਾਂ ਆਸ-ਪਾਸ ਦੇ ਲੋਕ ਹੈਗੇ, ਉਹ ਜਿਹੜੀ ਵਾਕ ਵਗੈਰਾ ਪ੍ਰੋਪਰ ਕਰਦੇ ਹੈਗੇ ਤਾਂ ਕਿ ਜਿਹੜੀ ਸਿਹਤ ਹੈਗੀ ਤੰਦਰੁਸਤ ਰਹੇ, ਫਿੱਟ ਰਹੇ, ਕਿਉਂਕਿ ਹਰ ਇੱਕ ਭਰਾ ਨੂੰ ਹੀ ਚਾਹੀਦਾ। ਜਿਹੜੇ ਬਹੁਤ ਲੇਟ ਉੱਠਦੇ ਹੈਗੇ, ਉਹਨਾਂ ਨੂੰ ਵੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਜੇ ਨੌਜਵਾਨ ਵੀਰ ਹੀ ਸਵੇਰੇ ਉੱਠਣਗੇ। ਅੰਕਲ ਜੀ ਐਕਸਰਸਾਈਜ਼ ਕਰੀ ਜਾਂਦੇ ਆ, ਇਹਨਾਂ ਦੀ ਵੀ ਗੱਲ ਸੁਣਦੇ ਆ, ਕਹਿੰਦੇ ਗੱਲ ਸੁਣ ਕੇ ਜਾਇਓ।
ਆਹ ਨਲਕੇ ਇੱਥੋਂ ਮੇਰਾ ਖਿਆਲ ਹੈ ਦੋ ਹਜ਼ਾਰ ਬੰਦਾ ਪਾਣੀ ਪੀਂਦਾ ਰੋਜ਼।
ਹਰ ਰੋਜ਼ ਜੀ? ਹਾਂਜੀ।
ਰੋਜ਼ ਦੋ ਤਿੰਨ ਹਜ਼ਾਰ ਬੰਦਾ ਇਹ ਨਲਕੇ ਕਦੇ ਵੀ ਦੋਨੇ ਨਹੀਂ ਚੱਲਦੇ।
ਜੀ।
ਅਸੀਂ ਕਹਿੰਦੇ ਆ ਸਾਨੂੰ ਦੇ ਦਿਓ ਇਜਾਜ਼ਤ, ਅਸੀਂ ਲਵਾ ਦਿੰਦੇ ਆ ਯਾਰ।
ਜੀ ਜੀ।
ਨਾ ਇਹ ਨਵਾਂ ਲਵਾਉਣ ਦਿੰਦੇ ਆ, ਨਾ ਕਮੇਟੀ ਵਾਲੇ ਇਹ ਕਰਦੇ ਆ।
ਜੀ ਜੀ, ਕਿਉਂਕਿ ਪ੍ਰੋਪਰ ਇਹ ਚੱਲਦੇ ਹੋਣੇ ਚਾਹੀਦੇ ਆ। ਕਿਉਂਕਿ
ਹਾਂ, ਮੈਂ ਉਹੀ ਕਹਿੰਦਾ ਹੁਣ ਦੋ ਹਜ਼ਾਰ ਬੰਦਾ ਥੱਕ ਕੇ ਆਕੇ ਨਾ ਆ ਬੰਦਾ ਆਪੇ ਚੱਲਦਾ ਹੀ ਨਹੀਂ ਅੱਲਾ
ਨਹੀਂ, ਇਹ ਨਲਕਾ ਚੱਲਦਾ ਨਹੀਂ ਹੈ? ਚਲਾਇਓ ਜੀ, ਗੇੜ ਕੇ ਦਿਖਾਇਓ। ਵੇਖੋ ਦਰਸ਼ਕੋ, ਦੋ ਹਜ਼ਾਰ ਬੰਦਾ ਕਹਿੰਦੇ ਨਲਕੇ ਤੇ ਪਾਣੀ ਪੀਂਦਾ, ਫਿਰ ਉਸ ਨਲਕੇ ਤੇ ਵਾਰੀ ਨਹੀਂ ਆਉਂਦੀ, ਇਹ ਨਲਕਾ ਕਹਿੰਦੇ ਚੱਲਦਾ ਨਹੀਂ ਹੈ।
ਰੋਜ਼। ਆ ਲੈ,
ਅੱਛਾ, ਇੱਕ ਹੀ ਨਲਕਾ ਚੱਲਦਾ
ਇੱਕ ਉਹ ਵੀ ਬਸ ਅੱਧੇ ਘੰਟੇ ਘੰਟੇ ਜੋ ਖਤਮ ਹੋ ਜੂ।
ਜੀ। ਜਿਹੜੇ ਵੀ ਵੀਰ ਇੱਥੋਂ ਦੇ ਆਗੂ ਹੈਗੇ ਆ ਮੂਹਰੇ, ਜਿਨ੍ਹਾਂ ਦੇ ਕੋਲੇ ਕੋਈ ਠੇਕਾ ਵਗੈਰਾ ਹੈਗਾ, ਵੀਰੋ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਹ ਤੁਸੀਂ ਥੋੜੀ ਜੀ ਬਾਪੂ ਜੀ ਦੀ ਰਿਕੁਐਸਟ ਸੁਣੋ ਤੇ ਨਲਕੇ ਦਾ ਕੰਮ ਜਿਹੜਾ ਬਹੁਤ ਥੋੜ੍ਹਾ ਹੀ ਕੰਮ ਹੈਗਾ
ਆਹ ਸਾਈਕਲ ਖੜੇ ਆ, ਜੋਗਰ ਪਾਰਕ ਹੈਗਾ ਸਾਈਕਲਾਂ ਵਾਸਤੇ, ਰੋਜ਼ ਗਾਰਡਨ 'ਚ ਬੜੇ ਪਏ ਆ।
ਜੀ।
ਹੈਂ।
ਜੀ। ਚਲੋ ਸਾਈਕਲ ਵਾਲੇ ਵੀਰਾਂ ਨੂੰ ਵੀ ਕਹਿਣਾ ਥੋੜਾ ਜਿਹਾ ਸਾਈਡ ਤੇ ਲਾਇਆ ਕਰਨ, ਹਾਂ ਬਾਹਰ ਲੱਗਣੇ ਚ।
ਨਹੀਂ ਨਹੀਂ, ਲੱਗ ਲੱਗਣੀ ਬਾਹਰ ਚਾਹੀਦੀ ਹੈ ਜੀ, ਅੰਦਰ ਆਉਣਾ ਨਹੀਂ ਚਾਹੀਦਾ।
ਹਾਂਜੀ ਹਾਂਜੀ, thank you. ਜਿਹੜਾ ਪ੍ਰੋਪਰ ਅਗਲੇ ਬਲੌਗ ਦੇ ਵਿੱਚ ਪ੍ਰੋਪਰ ਆਪਾਂ ਸਾਰਾ ਦਿਖਾਵਾਂਗੇ ਕਿਹੋ ਜਿਹੀਆਂ ਜਿਹੜੀਆਂ ਬੱਚਿਆਂ ਦੇ ਖੇਡਣ ਵਾਸਤੇ ਇੱਥੇ ਝੂਲੇ ਵਗੈਰਾ ਲੱਗੇ ਆ, ਕਿਸ ਤਰੀਕੇ ਦੀ ਕੰਡੀਸ਼ਨ ਹੈ, ਮਾਹੌਲ ਬਹੁਤ ਵਧੀਆ। ਅਗਲੇ ਬਲੌਗ ਦੇ ਵਿੱਚ ਜਿਹੜਾ ਪ੍ਰੋਪਰ ਹੈ ਤੁਹਾਨੂੰ ਸਾਰਾ ਪਾਰਕ ਆਪਾਂ ਵਿਜ਼ਿਟ ਕਰਾਵਾਂਗੇ।
ਹੁਣ ਜਿਹੜਾ ਆਪਾਂ ਚੱਲਦੇ ਆਂ ਆਪਦੇ ਰਸਤੇ ਵੱਲ, ਤੇ ਦੇਖੋ ਤੁਸੀਂ ਵਹੀਕਲ ਹੀ ਵਹੀਕਲ ਆ ਜਿਹੜੇ ਸਵੇਰ ਸਵੇਰ ਉਹ ਇੱਥੇ ਖੜ੍ਹਨ ਨੂੰ ਜਗ੍ਹਾ ਨਹੀਂ ਬਚਦੀ। ਬਹੁਤ ਫੈਮਲੀਆਂ ਜਿਹੜੀਆਂ ਇੱਥੇ ਆਉਂਦੀਆਂ ਗੀਆਂ, ਬਹੁਤ ਵਧੀਆ ਲੱਗਦਾ ਹੈਗਾ। ਤੇ ਸਾਰੇ ਭਰਾਵਾਂ ਨੂੰ ਕਹਿਣੇ ਆ ਵੀ ਜ਼ਰੂਰ ਜਿਹੜੀ ਸਿਹਤ ਦੀ ਆਪਦੀ ਫਿਟਨੈਸ ਹੈ ਉਹ ਆਪਾਂ ਨੂੰ ਚਾਹੀਦੀ ਆ। ਵਾਪਸੀ ਵਾਲੇ ਪਾਸੇ ਆਪਾਂ ਹੁਣ ਜਾਈ ਜਾਂਦੇ ਆ। ਦੇਖੋ ਤੁਹਾਨੂੰ ਝੀਲਾਂ ਦੇ ਨਜ਼ਾਰੇ ਵੀ ਦਿਖਾ ਦਈਏ। ਅੱਜ ਮੌਸਮ ਵੀ ਬਹੁਤ ਸੋਹਣਾ ਹੈ, ਬੱਦਲਵਾਈ ਵਾਲਾ ਮੌਸਮ ਹੈ ਤੇ ਝੀਲਾਂ ਦੇ ਉੱਤੇ ਵੀ ਜਿਹੜੇ ਨਜ਼ਾਰੇ ਆ ਬਹੁਤ ਮਜ਼ਾ ਆਉਂਦਾ ਹੈਗਾ। ਆਪਾਂ ਇੱਥੇ ਥੋੜਾ ਜਿਹਾ ਸਟਾਪ ਵੀ ਕਰ ਲਈਏ। ਝੀਲਾਂ ਦਾ ਮਾਹੌਲ ਹੈ ਜਿਹੜਾ ਬਹੁਤ ਵਧੀਆ ਲੱਗਦਾ ਹੈਗਾ। ਦੇਖੋ ਵੱਡੇ ਵੱਡੇ ਸਫੈਦੇ ਆ ਗਏ, ਬਹੁਤ ਜ਼ਿਆਦਾ ਉੱਚੇ ਉੱਚੇ ਆ, ਬਹੁਤ ਵਧੀਆ ਮਾਹੌਲ ਹੈਗਾ। ਇਸ ਵੇਲੇ ਤੁਹਾਨੂੰ ਸਫੈਦੇ ਵੀ ਹਲਦੇ ਦਿਸਦੇ ਹੋਣਗੇ। ਠੰਡੀ ਠੰਡੀ ਹਵਾ ਚੱਲੀ ਜਾਂਦੀ ਆ ਤੇ ਆਪਾਂ ਜਿਹੜਾ ਜਾਈ ਜਾਂਦੇ ਆਂਗੇ। ਤੇ ਟ੍ਰੈਫਿਕ ਵੀ ਜਿਹੜੀ ਹਲਕੀ ਫੁਲਕੀ ਆ ਉਹ ਸਵੇਰੇ ਸਵੇਰੇ ਸਟਾਰਟ ਹੈ ਜਿਹੜੀ ਉਹ ਹੋ ਗਈ। ਤੇ ਜ਼ਿੰਦਗੀ ਨਾਲ ਜਿਹੜੇ ਤਰੀਕੇ ਦਾ ਮਰਜ਼ੀ ਆਪਾਂ ਇੰਜੋਏ ਕਰ ਸਕਦੇ ਆ, ਕੋਈ ਜ਼ਰੂਰੀ ਨਹੀਂ ਵੀ ਲੱਖਾਂ ਰੁਪਏ ਲਾ ਕੇ ਆਪਾਂ ਇੰਜੋਏ ਕਰ ਸਕਦੇ ਆ। ਕੁਦਰਤ ਨੇ ਹਰ ਇੱਕ ਕਣ ਕਣ ਦੇ ਵਿੱਚ ਇੰਜੋਏ ਕਰਨ ਦਾ ਆਪਾਂ ਨੂੰ ਦਿਮਾਗ ਹੈ ਜਿਹੜਾ ਉਹ ਦਿੱਤਾ ਪਿਆ। ਉੱਠ ਕੇ ਜਦੋਂ ਆਪਾਂ ਨਿਕਲੇ ਦਸ ਪੰਦਰਾਂ ਦਿਨ ਤੇ ਫਿਰ ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦਾ ਸੋਲ੍ਹਵੇਂ ਦਿਨ ਚਾਰ ਵਜੇ ਮੰਜੇ 'ਚ ਪੈ ਜਾਊਗਾ। ਤੇ ਸਿਹਤ ਨੂੰ ਫਿੱਟ ਰੱਖਣ ਵਾਸਤੇ ਫਿਰ ਇਹੀ ਫਾਰਮੂਲਾ ਹੈ, ਜਿਵੇਂ ਆਪਾਂ ਨੂੰ ਕੋਲੇ ਆਪਣੇ ਪੈਸੇ ਹੋਣ ਨਾ ਹੋਣ ਤੇ ਫੋਨ ਦੇ ਵਿੱਚ ਪਵਾਏ ਬਿਨਾਂ ਆਪਣਾ ਘੰਟਾ ਵੀ ਨਹੀਂ ਨਿਕਲਦਾ, ਐਂ ਲੱਗਦਾ ਜਿਵੇਂ ਕੁਝ ਗਵਾਚ ਗਿਆ ਹੁੰਦਾ। ਸੋ ਸਰੀਰ ਨੂੰ ਵੀ ਆਪਾਂ ਹੀ ਬਣਾ ਲਈਏ, ਕਿਉਂਕਿ ਜਾਨ ਦੇ ਨਾਲ ਹੀ ਜਹਾਨ ਹੈ ਦਰਸ਼ਕੋ। ਤੇ ਜ਼ਰੂਰ ਆਪਾਂ ਸਰੀਰ ਵੱਲ ਜਿਹੜਾ ਧਿਆਨ ਦਈਏ। ਦੇਖੋ ਮੁੜਕੋ ਮੁੜਕੀ ਹੋ ਗਏ, ਪੂਰਾ ਜਿਹੜਾ ਮੁੜਕਾ ਉਹ ਸਰੀਰ ਦਾ ਨਿਕਲ ਗਿਆ ਤੇ ਸਰੀਰ ਆ ਜਿਹੜਾ ਉਹ ਬਿਲਕੁਲ ਹਲਕਾ ਹਲਕਾ ਮਹਿਸੂਸ ਕਰਨ ਲੱਗ ਗਿਆ। ਤੇ ਹੁਣ ਸਾਰਾ ਦਿਨ ਬਹੁਤ ਵਧੀਆ ਲੰਘੂਗਾ। ਦੇਖੋ ਤੁਸੀਂ ਦਰਖਤ ਕਿੰਨੇ ਸੋਹਣੇ ਆ ਰੋਡ ਦੇ ਉੱਤੇ, ਸਾਰਾ ਰੋਡ ਦੇਖੋ ਜਿਹੜਾ ਵਿਹਲਾ ਪਿਆ ਹੈਗਾ, ਕੋਈ ਲੱਗਦਾ ਵੀ ਜਿਵੇਂ ਕੋਈ ਚੀਜ਼ ਹੈ ਨਹੀਂ। ਦੇਖੋ ਤੁਸੀਂ ਸਾਰਾ ਰੋਡ ਜਿਹੜਾ ਵਿਹਲਾ ਪਿਆ। ਜਿਹੜੇ ਤੁਹਾਨੂੰ ਮਿਲਣਗੇ ਐਕਸਰਸਾਈਜ਼ ਵਾਲੇ ਮਿਲਣਗੇ ਵੀਰ ਜਾਂ ਸਾਈਕਲਿੰਗ ਵਾਲੇ ਮਿਲਣਗੇ ਸਵੇਰੇ ਸਵੇਰੇ। ਦੇਖੋ ਕਿੰਨੇ ਸੋਹਣੇ ਸੋਹਣੇ ਪੈਲਸਾਂ ਦੇ ਮੂਹਰੇ ਜਿਹੜੇ ਦਰਖਤ ਆ ਉਹ ਲੱਗੇ ਆ।
ਤੇ ਆਪਾਂ ਆਪ ਹੀ ਆਪਦੀ ਸਿਹਤ ਨੂੰ ਫਿੱਟ ਹੈ ਜਿਹੜਾ ਉਹ ਰੱਖ ਸਕਦੇ ਆ। ਤੇ ਹੁਣ ਬਸ ਆਪਾਂ ਲਿੰਕ ਰੋਡ ਪੈਣ ਵਾਲੇ ਆਂਗੇ। ਦਰਸ਼ਕੋ, ਜੇ ਸਾਡੇ ਬਲੌਗ ਵਧੀਆ ਲੱਗਦੇ ਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਆ ਆਪਾਂ ਨਵੇਂ ਬਲੌਗ ਦੇ ਨਾਲ, ਤੁਹਾਡੇ ਵਾਸਤੇ ਵਧੀਆ ਵਧੀਆ ਜਿਹੜੇ ਬਲੌਗਸ ਆ ਉਹ ਲੈ ਕੇ ਆਵਾਂਗੇ। Thank you, ਧੰਨਵਾਦ।